ਬਣਾਇਆ। ਸਾਡਾ ਹਸਪੀਟਲ ਜਿਹੜਾ ਬਿਲਕੁਲ ਮੋਰਚੇ ਦੇ ਉੱਤੇ ਬਣਿਆ ਔਰ ਉੱਥੇ ਹਰ ਤਰ੍ਹਾਂ ਦਾ ਟੌਪ ਮੋਸਟ ਹਸਪੀਟਲ ਜਿਹੜਾ ਕ੍ਰੀਏਟ ਕੀਤਾ। ਔਰ ਸਵਾਲ ਇਹ ਆ ਕਿ ਅਜੇ ਡੱਲੇਵਾਲ ਸਾਹਿਬ ਨੇ ਮੈਡੀਕਲ, ਅਸੀਂ ਉਦੋਂ ਜਦੋਂ ਗਏ ਸੀਗੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਮੈਡੀਕਲ ਹੜਤਾਲ ਜਿਹੜੀ ਛੱਡ ਦਿਓ, ਬਾਕੀ ਠੀਕ ਹੈ, ਆਪਣਾ ਅਨਸ਼ਨ ਜਿਹੜਾ ਤੁਸੀਂ ਆਪਣਾ ਜਾਰੀ ਰੱਖੋ। ਅਜੇ ਉਹ ਇਸ ਚੀਜ਼ ਲਈ ਮੰਨੇ ਨਹੀਂ, ਪਰ ਜੋ ਕੁਝ ਸੁਪਰੀਮ ਕੋਰਟ ਨੇ ਕਿਹਾ, ਜੋ ਕੁਝ ਮਾਨਯੋਗ ਸੁਪਰੀਮ ਕੋਰਟ ਨੇ ਸਾਨੂੰ ਕਿਹਾ, ਅਸੀਂ ਉਹ ਪੂਰਾ ਲਾਗੂ ਕੀਤਾ ਔਰ ਉੱਥੇ ਬਕਾਇਦਾ ਵਧੀਆ ਇੱਕ ਹਸਪੀਟਲ ਜਿਹੜਾ ਉਹ ਬਣਾਇਆ। ਸਿਹਤ ਤਾਂ ਲਾਜ਼ਮੀ ਹੈ, 70-75 ਸਾਲ ਦੀ ਉਮਰ ਹੈ ਉਹਨਾਂ ਦੀ। ਉਹ ਇੱਕ ਵਾਰ ਉਹ ਜ਼ਿੰਦਗੀ ਦੇ ਵਿੱਚ ਕੈਂਸਰ ਤੋਂ ਪੀੜਤ ਰਹੇ ਆ। ਮੈਂ ਤਾਂ ਮਤਲਬ ਪਹਿਲੀ ਗੱਲ ਕਿ ਉਹਨਾਂ ਦੇ ਸਿਦਕ ਨੂੰ ਸਲੂਟ ਕਰਦਾ ਕਿ ਉਹ ਇੰਨਾ ਇੱਕ ਮਹੀਨੇ ਤੋਂ ਉੱਪਰ ਸਮਾਂ ਭੁੱਖੇ ਰਹਿਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ, ਔਰ ਸ਼ੂਗਰ ਦੇ ਮਰੀਜ਼ ਹੈ। ਸ਼ੂਗਰ ਵਾਲਾ ਬੰਦਾ ਜਿਹੜਾ, ਜਿਹਨੂੰ ਸ਼ੂਗਰ ਹੈ ਉਹਨੂੰ ਹੀ ਪਤਾ। ਜਿੱਦਾਂ ਮੈਨੂੰ ਸ਼ੂਗਰ ਹੈ, ਮੈਨੂੰ ਪਤਾ ਹੈ ਕਿ 1:30 2 ਵੱਜੇ ਜਦੋਂ, ਤੇ ਜਦੋਂ ਭੁੱਖ ਲੱਗਦੀ ਹੈ ਤੇ ਸ਼ੂਗਰ ਦੇ ਕੀ ਭਾਅ ਜਿਹੜੀ ਵਿਕਦੀ। ਸੋ ਮੈਂ ਮਤਲਬ ਕਹਿੰਦਾ ਕਿ ਜਿਹੜੀ ਢੀਠਤਾਈ ਬੀਜੇਪੀ ਨੇ, ਕੇਂਦਰ ਸਰਕਾਰ ਨੇ ਅਪਣਾਈ ਹੈ ਕਿਸਾਨਾਂ ਦੀਆਂ ਮੰਗਾਂ ਪ੍ਰਤੀ, ਉਹ ਮੰਗਾਂ ਜਿਹੜੀਆਂ ਹੱਲ ਕਰਨੀਆਂ ਚਾਹੀਦੀਆਂ ਔਰ ਡੱਲੇਵਾਲ ਸਾਹਿਬ ਦੀ ਜਾਨ ਜਿਹੜੀ ਉਹ ਬਚਾਉਣੀ ਚਾਹੀਦੀ ਹੈ ਔਰ ਅਸੀਂ ਸਾਰੇ ਉਹਨਾਂ ਨਾਲ ਹੈ। ਅਸੀਂ ਮਤਲਬ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਕਿਸਾਨਾਂ ਲਈ ਹਮੇਸ਼ਾ ਹੀ ਉਦੋਂ ਵੀ ਉਹਨਾਂ ਨੂੰ ਕਿਹਾ ਕਿ ਸਾਡੀ ਜਿੱਥੇ ਡਿਊਟੀ ਲਾਓਗੇ, ਅਸੀਂ ਹਰ ਡਿਊਟੀ ਨਿਭਾਵਾਂਗੇ ਜਿਹੜੀ ਕਿਸਾਨਾਂ ਲਈ ਪੰਜਾਬ ਦੀ, ਕਿਉਂਕਿ ਖੇਤੀਬਾੜੀ ਐਗਰੀਕਲਚਰ ਸਟੇਟ ਹੈ ਪੰਜਾਬ ਦੇ ਵਿੱਚ, ਸਾਡੀ ਡਿਊਟੀ ਆ ਕਿ ਪੰਜਾਬ ਦੀ ਖੇਤੀਬਾੜੀ ਨੂੰ ਜਿਹੜਾ ਬਚਾਈਏ। ਸੋ ਡੱਲੇਵਾਲ ਸਾਹਿਬ ਦੇ ਆਪਾਂ ਨਾਲ ਆ, ਕੋਈ ਏਦਾਂ ਦੀ ਕੋਈ। ਜਗਦੇਵ ਕਲਾਂ ਪਿੰਡ ਜਿਹੜਾ ਆਪਣਾ ਜੱਦੀ ਪਿੰਡ ਹੈ, ਸਰਪੰਚ ਸਾਹਿਬ ਦਾ ਆਵੇ ਪੰਚਾਇਤ ਦੇ ਸਹਿਯੋਗ ਦੇ ਨਾਲ ਔਰ ਜਿਹੜੇ ਸਮਾਜ ਸੇਵੀ ਬੜੇ ਲੰਮੇ ਸਮੇਂ ਤੋਂ ਸਾਡੇ ਹਲਕੇ ਤੋਂ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਆ, ਸੰਧੂ ਕਾਲੋ ਜੀ, ਹਰ ਸਾਲ ਹੀ ਕੈਂਪ ਲਾਉਂਦੇ ਆ, ਪੂਰੇ ਪੰਜਾਬ ਚ ਲਾਉਂਦੇ ਆ। ਪਰ ਇਹਨਾਂ ਦੀ ਇਹ ਗੱਲ ਤੋਂ ਧੰਨਵਾਦ ਆ ਕਿ ਬਾਰਡਰ ਦਾ ਏਰੀਆ ਜਿਹੜਾ ਪਛੜਿਆ ਏਰੀਆ, ਆਪਣੇ ਏਰੀਆ ਨੂੰ ਇਹ ਪਹਿਲ ਦਿੰਦੇ ਆ। ਐਤਕਾਂ ਵੀ ਇਹਨਾਂ ਨੇ ਕੈਂਪ ਜਿਹੜੇ ਲਾਏ ਆ, ਅਜਨਾਲਾ ਹਲਕੇ ਦੇ ਵਿੱਚ 10 ਕੈਂਪ ਜਿਹੜੇ ਆ ਉਹ ਲਾਉਣੇ ਆ, ਦੋ ਤਿੰਨ ਲੱਗ ਗਏ, ਅੱਜ ਜਗਦੇਵ ਕਲਾਂ ਲੱਗ ਗਿਆ, ਕੱਲ ਚੱਕੋਲ ਪਿੰਡ 'ਚ ਆ। ਅਸੀਂ ਮਤਲਬ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਸਾਡੇ ਲੋਕ ਜਿਹੜੇ ਵਿਚਾਰੇ ਟੈਸਟ ਨਹੀਂ ਕਰਾ